ਸਤਿ ਸ਼੍ਰੀ ਅਕਾਲ, ਮਝੈਲ PRO TV ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਜ਼ਿਲ੍ਹਾ ਤਰਨਤਾਰਨ ਦੇ ਆਉਂਦੇ ਅਧੀਨ ਪਿੰਡ ਮੁੰਡਾ ਪਿੰਡ ਦੀ ਖਬਰ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ, ਜਿੱਥੇ ਸਰਕਾਰੀ ਗਲੀ ਨੂੰ ਪੁੱਟ ਕੇ ਕਾਨੂੰਨ ਦੀਆਂ ਧੱਜੀਆਂ ਕੁਝ ਵਿਅਕਤੀਆਂ ਦੇ ਵੱਲੋਂ ਜਿਹੜੀਆਂ ਵਾ ਉਹ ਉਡਾਈਆਂ ਗਈਆਂ ਨੇ। ਸੋ ਕਿਸ ਦੀ ਸ਼ਹਿ ਤੇ ਇਹ ਸਰਕਾਰੀ ਗਲੀ ਜਿਹੜੀ ਹੈ ਉਹ ਪੁੱਟੀ ਗਈ ਹੈ, ਕੀ ਗੱਲਬਾਤ ਹੋਈ ਹੈ, ਸ਼ਿਕਾਇਤ ਚੋਹਲਾ ਸਾਹਿਬ ਬਲਾਕ ਦੇ ਵਿੱਚ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਸੋ ਸ਼ਿਕਾਇਤਕਰਤਾ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਇਹ ਮਾਮਲਾ। ਸੋ ਬਲਾਕ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਇਹ ਪੂਰਾ ਮਾਮਲਾ, ਸਰਕਾਰੀ ਸੰਪਤੀ ਨੂੰ ਛੇੜਛਾੜ ਦਾ ਕੀ ਕੇਸ, ਕੀ ਜਿਹੜਾ ਵਾ ਉਹਨਾਂ ਦੇ ਉੱਤੇ ਹਰਜਾਨਾ ਜਾਂ ਸਰਕਾਰ ਦੇ ਵੱਲੋਂ ਕਿਹੜਾ ਉਹਨਾਂ ਤੇ ਜਿਹੜਾ ਵਾ ਐਕਸ਼ਨ ਜਿਹੜਾ ਉਹ ਲਿੱਤਾ ਜਾਂਦਾ। ਬਣੇ ਰਹੋ ਮਝੈਲ PRO TV ਦੇ ਨਾਲ।
ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਨਾਮ ਮੇਰਾ ਗੁਰਲਾਲ ਸਿੰਘ ਆ ਜੀ, ਮੁੰਡਾ ਪਿੰਡ ਆ।
ਕੀ ਮਾਮਲਾ ਜਿਹੜਾ ਚੋਹਲਾ ਸਾਹਿਬ ਬਲਾਕ ਦੇ ਵਿੱਚ ਤੁਸੀਂ ਪਹੁੰਚੇ ਹੋ ਡਾਕੂਮੈਂਟ ਲੈ ਕੇ ਤੇ ਤੁਹਾਡੀ ਜਿਹੜੀ ਸੁਣਵਾਈ ਕਾਫੀ ਜੱਦੀ ਜਾਂਦਾ ਰਹੀ, ਕੀ ਮਾਮਲਾ ਸਾਰਾ?
ਇਹ ਇਦਾਂ ਵਾ ਜੀ, ਗਲੀ ਸੀਗੀ ਇੱਕ ਪਿੰਡ ਤੋਂ ਬਾਪੂ ਜਗੀਰ ਸਿੰਘ ਹੋਣਾਂ ਦੀ ਤੇ ਬਿਕਰਮਜੀਤ ਸਿੰਘ ਹੋਣਾਂ ਦੀ। ਇਹਨਾਂ ਦੇ ਘਰ ਨੂੰ ਗਲੀ ਜਾਂਦੀ ਸੀ ਕੁਝ 130 ਫੁੱਟ, 12 ਫੁੱਟ ਚੌੜਾਈ ਦੇ। ਇਹਨਾਂ ਨੇ ਕੀ ਕੀਤਾ ਵਾ ਕਿ ਉਹ ਗਲੀ ਜਿਹੜੀ ਪੁੱਟ ਕੇ ਕੁਝ ਇੱਟਾਂ ਘਰੇ ਰੱਖ ਲਈਆਂ ਵਾ, ਕੁਝ ਇੱਟਾਂ ਗਲੀ 'ਚ ਪਈਆਂ ਬਾਹਰ, ਤੇ ਉਹਦੇ 70 ਫੁੱਟ ਤੇ ਆ ਕੇ ਇਹਨਾਂ ਨੇ ਇੱਕ ਆਪਦਾ ਗੇਟ ਲਾ ਲਿਆ ਵਾ। ਅੱਧੀ ਗਲੀ ਜਿਹੜੀ ਆ ਇਹ ਆਪਦੇ ਘਰ ਲੈ ਗਏ ਆ। ਅਸੀਂ ਬਲਾਕ 'ਚ ਜਾ ਕੇ ਦਰਖਾਸਤ ਦਿੱਤੀ ਸੀਗੀ ਵੀ ਇਹ ਜਿਹੜੀ ਗਲੀ ਪੁੱਟੀ ਗਈ ਆ, ਇਹ ਬਿਨਾਂ ਮਨਜ਼ੂਰੀ ਤੋਂ ਪੁੱਟੀ ਗਈ ਆ ਤੇ ਇੱਕ ਇਹਦੇ ਤੇ ਜਿਹੜਾ ਇਹ ਕਬਜ਼ਾ ਕੀਤਾ ਗਿਆ ਏ। ਵੇਖੋ ਜੀ, ਸਾਨੂੰ 20 ਤੋਂ 25 ਦਿਨ ਹੋ ਗਿਆ ਇਹ ਮਸਲੇ 'ਚ ਫਿਰਦਿਆਂ ਨੂੰ, ਨਾ ਤਾਂ ਕੋਈ ਬੀਓ ਵੱਲੋਂ ਹੀ ਜਵਾਬ ਦਿੱਤਾ ਗਿਆ ਵਾ। ਅਸੀਂ ਹਰ ਰੋਜ਼ ਆਉਂਦੇ ਇਹਨਾਂ ਦੇ ਕੋਲ, ਬੜੀਆਂ ਚਿੱਠੀਆਂ ਪਾਈਆਂ, ਬੜੀਆਂ ਚਿੱਠੀਆਂ ਨੇ ਕੱਢੀਆਂ, ਪਰ ਹਰ ਗੱਲ ਤੋਂ ਇਹ ਨਤਾਰਾ ਕਰਦੇ ਆ। ਸਰਪੰਚ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਹੁਣ ਵੇਖੋ, ਇਹਨਾਂ ਨੇ 11 ਤਰੀਕ ਦਾ ਸਾਨੂੰ ਟਾਈਮ ਦਿੱਤਾ ਸੀ। ਅਸੀਂ 11 ਵਜੇ ਆਏ ਆ, ਆਪਣੇ ਬਿਆਨ ਲਿਖਾ ਗਏ ਆ, ਆਪਦੀ ਹਾਜ਼ਰੀ ਲਵਾ ਗਏ ਆ। ਇਹਨਾਂ ਦਾ ਕੋਈ ਵੀ ਮਤਲਬ ਉਸ ਟਾਈਮ ਤੇ ਨਹੀਂ ਪਹੁੰਚਿਆ। ਇਹ ਆਂਦੇ ਆ ਵੀ ਤੁਹਾਡੇ ਤੋਂ ਬਗੈਰ ਬਾਅਦ ਦੇ ਵਿੱਚ ਆਣ ਕੇ ਸਰਪੰਚ ਨੇ ਆਪਦੇ ਬਿਆਨ ਦਿੱਤੇ ਆ। ਕੀ ਗੱਲ ਆ, ਜਦੋਂ 10 ਦਿਨ 12 ਦਿਨ ਪਹਿਲਾਂ ਅਸੀਂ ਦਰਖਾਸਤ ਦੇ ਕੇ ਗਏ, ਉਦੋਂ ਕਿਉਂ ਨਹੀਂ ਸਰਪੰਚ ਨੇ ਇਹ ਬਿਆਨ ਦਿੱਤੇ? ਕਿਉਂ ਨਹੀਂ ਦਰਖਾਸਤ ਬਿਆਨ ਦੇ ਕੇ ਗਿਆ?
ਕੀ ਲੱਗਦਾ, ਬਿਨਾਂ ਮਨਜ਼ੂਰੀ ਤੋਂ ਜਿਹੜੀ ਪੁੱਟੀ ਗਈ ਗਲੀ, ਤਾਂ ਇਹਨਾਂ ਵੱਲੋਂ ਕੀ ਕਾਰਵਾਈ ਕੀਤੀ ਗਈ?
ਇਹਨਾਂ ਵੱਲੋਂ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਇਹ ਰੋਜ਼ ਦੀ ਰੋਜ਼ ਨਵੇਂ ਤੋਂ ਨਵਾਂ ਲਾਰਾ ਵਾ ਇਹਨਾਂ ਦਾ। ਇਹਨਾਂ ਦੀ ਸਹਿਮਤੀ ਦੇ ਨਾਲ ਕੰਮ ਹੋਣ ਡਿਆ ਵਾ। ਕੋਸ਼ਿਸ਼ ਇਹੋ ਕੀਤੀ ਜਾ ਰਹੀ ਆ ਕਿ ਸਰਪੰਚ ਨੂੰ ਬਚਾਉਣ ਦੀ, ਪਤਾ ਨਹੀਂ ਇਹਨਾਂ ਨੇ ਕੀ ਇਹੋ ਜਿਹਾ ਜਿਹੜਾ ਉਹਨਾਂ ਦੇ ਨਾਲ ਕੋਲੋਂ ਲਿਆ ਵਾ, ਜਿਹੜਾ ਮੁੜ ਮੁੜ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨ ਦਾ ਆ। ਇਹਨਾਂ ਨੇ ਸਵੇਰੇ ਤੇ ਸਾਨੂੰ ਇੱਥੋਂ ਤੱਕ ਕਹਿ ਤਾ ਵੀ ਉਹਨਾਂ ਨੇ ਮਨਜ਼ੂਰੀ ਲਈ ਆ। ਹੁਣ ਇੱਥੇ ਆਣ ਕੇ ਫਿਰ ਇਹਨਾਂ ਕਹਿ ਤਾ ਕੋਈ ਮਨਜ਼ੂਰੀ ਨਹੀਂ। ਜੇ ਮਨਜ਼ੂਰੀ ਲਈ ਤੇ ਗੇਟ ਤੁਹਾਡੀ ਸਹਿਮਤੀ ਨਾਲ ਗਲੀ 'ਚ ਲੱਗਾ ਵਾ।
ਇੱਕ ਉਹ 70 ਫੁੱਟ ਦੇ ਗੇਟ ਲੱਗਾ ਵਾ, ਇਹਨਾਂ ਦੀ ਸਹਿਮਤੀ ਦੇ ਨਾਲ ਗੇਟ ਲਾਇਆ ਗਿਆ ਫਿਰ।
ਅੱਜ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਇਹਨਾਂ ਨੇ?
ਅੱਜ ਅਜੇ ਤੱਕ ਇਹਨਾਂ ਨੇ ਦੋ ਚਿੱਠੀਆਂ ਕੱਢੀਆਂ ਵਾ, ਜਿਹਦੇ ਵਿੱਚ ਇੱਕ ਇਹਨਾਂ ਨੇ ਥਾਣੇ ਨੂੰ ਕੱਢੀ ਆ ਵੀ ਜਿਹੜੀਆਂ ਇੱਟਾਂ ਵਾ ਉਹ ਪੰਚਾਇਤ ਦੇ ਹਵਾਲੇ ਕੀਤੀਆਂ ਜਾਣ ਤੇ ਜਿਹੜੀ ਬਣਦੀ ਇਹਨਾਂ ਦੋਵਾਂ ਜੀਆਂ ਬਿਕਰਮਜੀਤ ਸਿੰਘ ਦੇ ਤੇ ਕੁਲਜੀਤ ਕੌਰ ਤੇ ਜੋ ਬਣਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਸਰਪੰਚ ਨੂੰ ਨੋਟਿਸ ਦਿੱਤਾ ਵਾ, ਜੇ 2 ਦਿਨਾਂ ਦੇ ਅੰਦਰ ਅੰਦਰ ਇਹ ਗੇਟ ਨਹੀਂ ਲਹਿੰਦਾ ਤੇ ਬਣਦੀ ਕਾਰਵਾਈ ਤੇਰੇ ਤੇ ਵੀ ਕੀਤੀ ਜਾਊਗੀ।
ਪੰਜਾਬ ਦੇ ਮੁੱਖ ਮੰਤਰੀ ਦਾ ਤਾਂ ਕਹਿਣਾ ਹੈ ਕਿ ਕੋਈ ਵੀ ਅਫਸਰ ਜੇ ਕੋਈ ਖੱਜਲ ਖਰਾਬ ਕਰਦਾ ਤਾਂ ਮੈਂ ਕੋਈ ਲਿਹਾਜ਼ ਨਹੀਂ ਕਰੂੰਗਾ। ਕੀ ਮੰਗ ਕਰਦੇ ਹੋ?
ਨਹੀਂ, ਵੇਖੋ ਜੀ, ਉਹਨਾਂ ਦਾ ਤੇ ਬਹੁਤ ਧੰਨਵਾਦ ਆ। ਹੁਣ ਜਿਹੜਾ ਉਹਨਾਂ ਨੇ ਉਹ ਆਪਦਾ ਕੰਮ ਕਰਨ ਦਾ, ਸਰਕਾਰ ਬਹੁਤ ਵਧੀਆ ਕੰਮ ਕਰਨ ਡਈ ਆ, ਪਰ ਜਿਹੜੇ ਇਹੋ ਜਿਹੇ ਅਫਸਰ ਥੱਲੇ ਖਰਾਬ ਕਰਨ ਦੇ ਆ ਨਾ, ਇਹ ਨਹੀਂ ਕਿਸੇ ਬੰਨੇ ਲੱਗਣ ਦੇਣ ਦਾ। ਵੇਖੋ, ਅੱਜ ਤੁਸੀਂ ਆਏ ਜੇ, ਅਸੀਂ ਪੱਤਰਕਾਰ ਸੱਦੇ ਆ, ਕਾਹਤੋਂ ਸੱਦੇ ਆ? ਇੱਕ ਇਹਨਾਂ ਤੋਂ ਤੰਗ ਹੋ ਕੇ ਸੱਦਿਆ ਵਾ। ਹੁਣ ਕਿੱਦਾਂ ਚਿੱਠੀਆਂ ਲਿਖੀਆਂ ਗਈਆਂ, ਹੁਣ ਕਿੱਦਾਂ ਚਿੱਠੀਆਂ ਕੱਢੀਆਂ ਗਈਆਂ ਇਸ ਟਾਈਮ ਤੇ, ਉਦੋਂ ਦਾ ਕਿਉਂ ਨਹੀਂ ਨਿਆਂ ਦਿੱਤਾ ਜਾ ਰਿਹਾ?
ਇੱਥੋਂ ਦੇ ਅਫਸਰਾਂ ਦੇ ਕੀ ਮੰਗ ਕਰਦੇ ਜੀ?
ਮੰਗ ਇਹੋ ਕਰਦੇ ਆ ਵੀ ਇਹਨਾਂ ਤੇ ਵੀ ਬਣਦੀ ਜਿਹੜੀ ਆ ਕਾਰਵਾਈ ਕੀਤੀ ਜਾਵੇ, ਕਿਉਂਕਿ ਜਿਹੜਾ ਸਾਨੂੰ ਇੰਨੇ ਦਿਨਾਂ ਤੋਂ ਖੱਜਲ ਕਰਨ ਦੇ ਆਏ, ਸਾਨੂੰ ਕੋਈ ਨਿਆਂ ਨਹੀਂ ਦੇਣ ਦਾ। ਤੇ ਇਹਨਾਂ 2 ਦਿਨਾਂ ਦਾ ਟਾਈਮ ਦਿੱਤਾ, ਜੇ ਸਾਨੂੰ ਕੋਈ ਨਹੀਂ ਨਿਆਂ ਮਿਲਦਾ, ਜੋ ਬਣਦਾ ਇਹਨਾਂ ਤੇ ਵੀ ਕੀਤਾ ਜਾਵੇ।
ਦੇ ਸਰਪੰਚ ਦੀ ਸ਼ਹਿ ਦੇ ਨਾਲ ਸਾਡੀ ਜਿਹੜੀ ਸਰਕਾਰੀ ਗਲੀ ਪੁੱਟ ਕੇ ਕੋਈ ਕਬਜ਼ਾ ਕਰ ਲਿਆ, ਕੀ ਮਾਮਲਾ ਤੇ ਕੀ ਕਾਰਵਾਈ ਹੈ?
ਉਹ 'ਤੇ ਕਾਰਵਾਈ ਹੋ ਰਹੀ ਹੈ। ਉਹ ਬਿਆਨ ਦੇ ਗਏ ਹੈ ਜਿਨ੍ਹਾਂ ਨੇ ਪੁੱਟੀ ਸੀਗੀ। ਉਹ ਆਂਦੇ ਆ ਵੀ ਸਾਨੂੰ ਪਤਾ ਨਹੀਂ ਸੀਗਾ ਵੀ ਮਨਜ਼ੂਰੀ ਲੈ ਕੇ ਪੁੱਟੀ ਜਾਣੀ ਚਾਹੀਦੀ ਹੈ ਜਾਂ ਸਰਪੰਚ ਰਾਹੀਂ ਪੁੱਟੀ ਜਾਣੀ ਚਾਹੀਦੀ ਹੈ। ਅਸੀਂ ਉਹਨੂੰ ਪੁੱਛਿਆ ਵੀ ਤੁਸੀਂ ਪੁੱਟੀ ਕਿਉਂ? ਕਹਿੰਦੇ ਸਾਨੂੰ ਪਤਾ ਨਹੀਂ ਸੀਗੀ ਵੀ ਉਹ ਅਸੀਂ ਭਰਤ ਪਾਇਆ, ਉਹ ਉੱਚੀ ਨੀਵੀਂ ਹੋ ਗਈ ਸੀ, ਜਿਹੜੇ ਟਰਾਲੇ ਆਏ ਆ ਮਿੱਟੀ ਵਾਲੇ ਵੀ ਉਹਨਾਂ ਉੱਚੀ ਨੀਵੀਂ ਕਰਤੀ ਸੀ। ਉਹ ਵੀ ਅਸੀਂ ਉਹ ਆਪਣੇ ਬਿਆਨਾਂ 'ਚ ਸਾਨੂੰ ਦੱਸ ਗਏ ਆ ਵੀ ਅਸੀਂ ਪੁੱਟ ਕੇ ਇੱਟਾਂ ਪੁੱਟਤੀਆਂ, ਦੁਬਾਰੇ ਲਵਾ ਦੇਣੀਆਂ।
ਕੀ ਨਾਮ ਉਹਨਾਂ ਵਿਅਕਤੀਆਂ ਦਾ ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਿਕਰਮਜੀਤ ਸਿੰਘ ਉਰਫ ਦਲਜੀਤ ਤੇ ਇੱਕ ਲੇਡੀ ਹੈ ਕਮਲਜੀਤ ਕੌਰ, ਕੁਲਜੀਤ ਕੌਰ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਤੇ ਕਾਰਵਾਈ ਲੈ ਕੇ ਉਹ ਹੁਣ ਲੈ ਗਏ ਉਹ 2 ਦਿਨਾਂ ਦਾ ਟਾਈਮ, ਕਹਿੰਦੇ 2 ਦਿਨਾਂ 'ਚ ਗਲੀ ਬਣਾ ਦਾਂਗੇ ਅਸੀਂ ਜਿੱਦਾਂ ਬਣੀ ਹੋਈ ਸੀ।
ਜੇ ਨਾ ਕਰ ਬਣਾਉਣਗੇ ਫਿਰ ਕੀ ਕਾਰਵਾਈ?
ਫਿਰ ਕਾਰਵਾਈ ਕਰਾਂਗੇ, ਉਹਨਾਂ ਤੇ ਬਣਦੀ ਕਾਰਵਾਈ ਕਰਾਂਗੇ ਜ਼ਰੂਰ।
ਠੀਕ ਹੈ ਜੀ।
ਜਿਹੜਾ ਤੁਹਾਡੇ ਪੁੱਛੇ ਤੋਂ ਬਿਨਾਂ ਜਿਹੜਾ ਉਹਨਾਂ ਇਹ ਸਟੈਪ ਚੁੱਕਿਆ ਵਾ, ਉਹਦੀ ਵੀ ਕੋਈ ਜਿਹੜੀ ਕਾਰਵਾਈ ਬਣਦੀ ਉਹ ਵੀ ਕਰੋਗੇ ਤੁਸੀਂ? ਤਾਂ ਤੁਹਾਡੇ ਪੁੱਛੇ ਤੋਂ ਬਿਨਾਂ ਜਿਹੜਾ
ਉਹੀ ਕਰ ਰਹੇ ਆ, ਬਿਨਾਂ ਪੁੱਛੇ ਜਿਹੜੇ ਕਾਰਵਾਈ ਉਹਨੇ ਪੁੱਟੀ ਆ ਗਲੀ, ਉਹਦੇ ਤੇ ਹੀ ਕਾਰਵਾਈ ਚੱਲ ਰਹੀ ਹੈ।
ਚੱਲ ਰਹੀ।
ਹਾਂ।